ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ ਛਿਆਲੀ ਅਧਿਆਇ ਦਾ ਇੱਕ ਨੰਬਰ ਆਇਤ, ਪਰਮੇਸ਼ਵਰ ਸਾਡੀ ਪਨਾਹ ਤੇ ਸਾਡਾ ਬਲ ਹੈ, ਉਹ ਦੁੱਖਾਂ ਵਿੱਚ ਵੱਡਾ ਸਹਾਇਕ ਹੋਇਆ ਹੈ। ਹਾਲੇਲੂਇਆ। ਸੱਚਮੁੱਚ ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਸਾਨੂੰ ਆਖਦੇ ਨੇ ਕਿ ਪਰਮੇਸ਼ਵਰ ਜਿਹੜਾ ਆ, ਪਰਮੇਸ਼ਵਰ ਦੇ ਦਾਸ ਦਾਊਦ ਲਿਖਦੇ ਨੇ ਕਿ ਪਰਮੇਸ਼ਵਰ ਜਿਹੜਾ ਆ ਉਹ ਸਾਡਾ ਵੱਡਾ ਸਹਾਇਕ ਆ, ਪਰਮੇਸ਼ਵਰ ਸਾਡੀ ਪਨਾਹ ਆ ਤੇ ਸੱਚਮੁੱਚ ਪਰਮੇਸ਼ਵਰ ਹੀ ਸਾਡਾ ਬਲ ਆ। ਜਦੋਂ ਅਸੀਂ ਦੁੱਖਾਂ ਵਿੱਚ ਹੁੰਦੇ ਹਾਂ ਤੇ ਪਰਮੇਸ਼ਵਰ ਹੀ ਸਾਡਾ ਵੱਡਾ ਸਹਾਇਕ ਬਣ ਕੇ ਸਾਨੂੰ ਮਿਲਦਾ ਹੈ। ਤੋ ਸੱਚਮੁੱਚ ਸਾਡੀ ਜ਼ਿੰਦਗੀਆਂ ਵਿੱਚ ਜਦੋਂ ਵੀ ਦੁੱਖ, ਤਕਲੀਫ, ਮੁਸੀਬਤਾਂ ਆਉਂਦੀਆਂ ਆ ਤਾਂ ਇਨਸਾਨਾਂ ਦੇ ਨਾਲੋਂ ਵੱਧ ਸਾਨੂੰ ਪਰਮੇਸ਼ਰ 'ਤੇ ਭਰੋਸਾ ਕਰਨਾ ਚਾਹੀਦਾ ਹੈ, ਕਿਉਂਕਿ ਉਹਦੇ ਨਾਲੋਂ ਸੱਚਾ ਸਹਾਰਾ ਅਤੇ ਸੱਚਾ ਸਹਾਇਕ ਸਾਡਾ ਕੋਈ ਨਹੀਂ ਹੋ ਸਕਦਾ। ਅਤੇ ਸੱਚਮੁੱਚ ਅਸੀਂ ਪਰਮੇਸ਼ਰ ਦੀ ਪਨਾਹ ਲੈਣੀ ਹੈ, ਕਿਉਂਕਿ ਜਦੋਂ ਅਸੀਂ ਪਰਮੇਸ਼ਰ ਦੀ ਪਨਾਹ ਲੈਂਦੇ ਹਾਂ ਤਾਂ ਅਸੀਂ ਸਾਰੇ ਹੀ ਰੋਗਾਂ ਬਿਮਾਰੀਆਂ ਤੋਂ, ਸਾਰੇ ਮੁਸ਼ਕਿਲਾਂ ਤਕਲੀਫਾਂ ਤੋਂ ਇੱਕ ਮਿੰਟ ਦੇ ਵਿੱਚ ਛੁੱਟ ਜਾਂਦੇ ਹਾਂ। ਅਤੇ ਸੱਚਮੁੱਚ ਪਰਮੇਸ਼ਰ ਸਾਡਾ ਛੁਟਕਾਰਾ ਵੀ ਆ, ਪਰਮੇਸ਼ਰ ਸਾਡਾ ਬਲ ਵੀ ਆ। ਜਦੋਂ ਅਸੀਂ ਹੁੱਸੇ ਹੋਏ ਹੁੰਦੇ ਹਾਂ, ਜਦੋਂ ਅਸੀਂ ਉਦਾਸ ਹੁੰਦੇ ਹਾਂ ਤੇ ਪਰਮੇਸ਼ਰ ਸਾਨੂੰ ਅਜਿਹਾ ਇੱਕ ਵਚਨ ਦਿੰਦਾ ਜਿਹਦੇ ਨਾਲ ਅਸੀਂ ਬਲ ਨੂੰ ਪ੍ਰਾਪਤ ਕਰਦੇ। ਤਾਂ ਅੱਜ ਦੀ ਰਾਤ ਦੇ ਵਿੱਚ ਪਰਮੇਸ਼ਰ ਉਹਨਾਂ ਸਾਰੇ ਹੀ ਰੁੱਸੇ ਹੋਏ ਹੁੱਸੇ ਹੋਇਆਂ ਨੂੰ, ਰੁੱਸੇ ਹੋਇਆਂ ਨੂੰ, ਉਹਨਾਂ ਸਾਰੇ ਉਦਾਸ ਮਨਾਂ ਨੂੰ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਤਸੱਲੀ ਦੇ ਰਹੇ ਨੇ ਕਿ ਪਰਮੇਸ਼ਰ ਹੀ ਸਾਡਾ ਬਲ ਆ। ਤਾਂ ਸੱਚਮੁੱਚ ਪਰਮੇਸ਼ਰ ਸਾਡੀ ਹਰ ਵੇਲੇ ਰਾਖੀ ਕਰਦੇ ਆ ਤੇ ਧੰਨਵਾਦ ਕਰਦੇ ਪਰਮੇਸ਼ਰ ਜੀ ਦਾ ਕਿ ਪਰਮੇਸ਼ਰ ਸਾਨੂੰ ਸੰਭਾਲ ਕੇ ਰੱਖਦੇ। ਤੋਂ ਆਓ ਇਹਨਾਂ ਵਚਨਾਂ ਦੇ ਦੁਆਰਾ ਰਾਤ ਦੇ ਸਮੇਂ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਹਾਂ। ਖੁਦਾਵੰਦ ਜੀ, ਦਇਆ ਕਰੋ, ਸਮਰਥੀ ਪਰਮੇਸ਼ਰ ਜੀ, ਕਿਰਪਾ ਕਰੋ। ਜ਼ਿੰਦਾ ਜਲਾਲੀ ਖੁਦਾ, ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੀ ਖੁਦਾਵੰਦ ਜੀ। ਔਰ ਪਰਮੇਸ਼ਰ ਜੀ, ਪ੍ਰਾਰਥਨਾ ਕਰਦੀ ਖੁਦਾ ਕਿ ਜਿੰਨੇ ਵੀ ਭੈਣ ਭਰਾ ਅੱਜ ਦੀ ਹਜ਼ੂਰੀ ਦੇ ਵਿੱਚ ਇਕੱਠੇ ਹੋਏ ਨੇ ਖੁਦਾ, ਅੱਜ ਦੇ ਵਚਨ ਪਰਮੇਸ਼ਰ ਨਾਲ ਸਾਰਿਆਂ ਦੇ ਦਿਲਾਂ ਦੀਆਂ ਤਖਤੀਆਂ ਦੇ ਉੱਪਰ ਪਰਮੇਸ਼ਰ ਗਹਿਰਾਈ ਦੇ ਨਾਲ ਲਿਖੇ ਜਾਣ। ਔਰ ਪ੍ਰਭੂ ਜੀ, ਕੋਈ ਵੀ ਵੈਰੀ ਦੀ ਸ਼ਕਤੀ ਖੁਦਾ ਇਹ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਉੱਤੋਂ ਚੁਰਾਣੇ ਨਾ ਪਾਏ, ਸਾਡੀ ਜ਼ਿੰਦਗੀਆਂ ਦੇ ਵਿੱਚੋਂ ਚੁਰਾਣੇ ਨਾ ਪਾਏ ਮੇਰੇ ਮਹਾਨ ਖੁਦਾਵੰਦ ਜੀ, ਕਿਉਂਕਿ ਇਹ ਵਚਨ ਪਰਮੇਸ਼ਰ ਸਾਨੂੰ ਜ਼ਿੰਦਗੀ ਦੇਣ ਵਾਲੇ ਵਚਨ ਨੇ ਖੁਦਾਵੰਦ ਜੀ। ਸੱਚਮੁੱਚ ਪ੍ਰਭੂ ਜੀ, ਜਦੋਂ ਵੀ ਪ੍ਰਭੂ ਜੀ ਵੈਰੀ ਸਾਡੇ ਮਨਾਂ ਦੇ ਵਿੱਚ ਪਾਉਂਦਾ ਹੈ ਕਿ ਤੇਰਾ ਕੋਈ ਵੀ ਰਾਖਾ ਨਹੀਂ ਆ ਖੁਦਾ, ਤਾਂ ਪ੍ਰਭੂ ਜੀ ਉਸੇ ਵੇਲੇ ਪਰਮੇਸ਼ਰ ਤੁਹਾਡਾ ਇਹ ਵਚਨ ਸਾਡੇ ਜ਼ਿੰਦਗੀਆਂ ਦੇ ਵਿੱਚ, ਸਾਨੂੰ ਸਾਡੇ ਮਨਾਂ ਦੇ ਵਿੱਚ ਪ੍ਰਭੂ ਜੀ ਫਿਰ ਜਾਵੇ ਖੁਦਾਵੰਦ ਜੀ, ਔਰ ਅਸੀਂ ਸ਼ੈਤਾਨ ਨੂੰ ਜਵਾਬ ਦੇਣ ਹੋ ਜਾਈਏ ਜਵਾਬ ਦੇਣ ਦੇ ਯੋਗ ਹੋ ਜਾਈਏ ਖੁਦਾ ਕਿ ਤੁਸੀਂ ਸਾਡੇ ਰਾਖੇ ਹੋ। ਮੇਰੇ ਮਹਾਨ ਪਰਮੇਸ਼ਵਰ, ਸੱਚਮੁੱਚ ਖੁਦਾਵੰਦ ਜੀ, ਸ਼ੈਤਾਨ ਸ਼ਰਮਿੰਦਾ ਹੋ ਜਾਵੇ ਖੁਦਾਵੰਦ ਜੀ, ਹਰ ਇੱਕ ਚਾਲ ਵੈਰੀ ਦੀ ਖਤਮ ਹੋ ਜਾਵੇ। ਪਰਮੇਸ਼ਵਰ ਜੀ, ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਵਰ, ਸਾਨੂੰ ਸਾਰਿਆਂ ਨੂੰ ਖੁਦਾਵੰਦ ਜੀ ਆਪਣੇ ਵਚਨਾਂ ਦੇ ਵਿੱਚ ਵਧਾਓ ਪ੍ਰਭੂ ਜੀ, ਆਤਮਿਕ ਤਰੱਕੀ ਦਿਓ ਖੁਦਾ, ਆਤਮਿਕ ਬਲੈਸਿੰਗਸ ਦੇ ਨਾਲ ਪ੍ਰਭੂ ਜੀ ਸਾਨੂੰ ਹੋਰ ਵੀ ਬਲੈਸ ਕਰੋ ਖੁਦਾਵੰਦ ਜੀ। ਸਾਡੀ ਜ਼ਿੰਦਗੀਆਂ ਦੇ ਵਿੱਚ ਕੋਈ ਵੀ ਕਮੀ ਘਟੀ, ਕੋਈ ਪਾਪ ਨਾ ਹੋਵੇ ਮੇਰੇ ਮਹਾਨ ਪਰਮੇਸ਼ਵਰ, ਪਰ ਅਸੀਂ ਤੁਹਾਡੇ ਪਵਿੱਤਰ ਆਤਮਾ ਦੇ ਦੁਆਰਾ ਪ੍ਰਭੂ ਜੀ, ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ ਖੁਦਾਵੰਦ ਜੀ ਅਸੀਂ ਵੱਧਦੇ ਜਾਈਏ। ਮੇਰੇ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੀ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਪ੍ਰਭੂ ਜੀ ਜਿਉਂਦੇ ਜੀ ਵਚਨ ਦਿੱਤਾ ਹੈ ਖੁਦਾਵੰਦ ਜੀ, ਅਸੀਂ ਇਹਨਾਂ ਵਚਨਾਂ ਨੂੰ ਜਾਣ ਸਕੇ, ਵਚਨਾਂ ਨੂੰ ਪ੍ਰਭੂ ਜੀ ਪੜ੍ਹ ਸਕਦੇ ਹਾਂ ਖੁਦਾ, ਦੇਖ ਸਕਦੇ ਹਾਂ, ਸੁਣ ਸਕਦੇ। ਪਰਮੇਸ਼ਵਰ, ਤੁਸੀਂ ਸਾਨੂੰ ਸੁਣਨ ਦੀ, ਦੇਖਣ ਦੀ ਪ੍ਰਭੂ ਜੀ ਸ਼ਕਤੀ ਦਿੱਤੀ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਵਰ, ਤੁਹਾਡੇ ਨਾਮ ਦੀ ਮਹਿਮਾ ਕਰਦੇ ਹਾਂ ਖੁਦਾਵੰਦ ਜੀ। ਬਹੁਤ ਸਾਰੇ ਲੋਕ ਤੁਹਾਡੇ ਵਚਨ ਤੋਂ ਬਿਨਾਂ ਆਉਂਦੇ ਤੇ ਵਚਨ ਤੋਂ ਬਿਨਾਂ ਚਲੇ ਜਾਂਦੇ ਨੇ ਮੇਰੇ ਮਹਾਨ ਖੁਦਾਵੰਦ ਜੀ, ਜੋ ਪਰਮੇਸ਼ਵਰ ਜੀ ਮੁਕਤੀ ਨੂੰ ਪ੍ਰਾਪਤ ਨਹੀਂ ਕਰ ਪਾਉਂਦੇ ਖੁਦਾਵੰਦ ਜੀ। ਪ੍ਰਭੂ ਜੀ, ਪ੍ਰਾਰਥਨਾ ਕਰਦੇ ਸਾਡੇ ਸਾਰੇ ਹੀ ਭੈਣਾਂ ਭਰਾਵਾਂ ਦੇ ਲਈ ਖੁਦਾਵੰਦ ਜੀ, ਜਿੰਨੇ ਵੀ ਲੋਕ ਪਰਮੇਸ਼ਵਰ ਜੀ ਤੁਹਾਡੇ ਨਾਮ ਨੂੰ ਨਹੀਂ ਜਾਣਦੇ ਪਰਮੇਸ਼ਵਰ, ਹਰ ਇੱਕ ਭੈਣ ਭਰਾ ਨੂੰ ਖੁਦਾ ਤੁਸੀਂ ਆਪਣੇ ਆਤਮਾ ਦੇ ਦੁਆਰਾ ਪ੍ਰਭੂ ਜੀ ਗਾਈਡ ਕਰੋ ਖੁਦਾਵੰਦ ਜੀ, ਇਹਨਾਂ ਨੂੰ ਗਿਆਨ ਦਿਓ ਮੇਰੇ ਮਹਾਨ ਪਰਮੇਸ਼ਵਰ। ਸੱਚਮੁੱਚ ਹਰ ਇੱਕ ਭੈਣ ਭਰਾ ਜਾਣ ਜਾਵੇ ਕਿ ਤੂੰ ਹੀ ਜ਼ਿੰਦਾ ਜਲਾਲੀ ਸੱਚਾ ਪਰਮੇਸ਼ਵਰ ਹੈ ਖੁਦਾ। ਸੱਚਮੁੱਚ ਹਰ ਇੱਕ ਭੈਣ ਭਰਾ ਨੂੰ ਹਨੇਰੇ ਦੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਆਓ ਮੇਰੇ ਮਹਾਨ ਖੁਦਾਵੰਦ ਜੀ। ਹਨੇਰਾ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਰਾਜ ਨਾ ਕਰਨੇ ਪਾਏ ਪਰਮੇਸ਼ਵਰ, ਪਰ ਤੁਹਾਡਾ ਸੱਚਾ ਚਾਨਣ ਖੁਦਾ ਹਰ ਇੱਕ ਹਨੇਰੇ ਨੂੰ ਖਤਮ ਕਰ ਦੇਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਹਾਲੇਲੂਇਆ। ਧੰਨਵਾਦ ਕਰਦੇ ਖੁਦਾਵੰਦ ਜੀ, ਹਰ ਇੱਕ ਹਨੇਰੇ ਦਾ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰ ਦਿੰਦੇ ਹਾਂ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਮਹਾਨ ਖੁਦਾਵੰਦ ਜੀ। ਜਿੰਨੇ ਵੀ ਭੈਣਾਂ ਭਰਾਵਾਂ ਦੇ ਸਰੀਰ ਦੇ ਵਿੱਚ ਕੋਈ ਕਮੀ ਘਟੀ ਕਮਜ਼ੋਰੀ ਹੈ ਮੇਰੇ ਮਹਾਨ ਖੁਦਾ, ਕੋਈ ਬਿਮਾਰੀ ਹੈ ਮੇਰੇ ਮਹਾਨ ਖੁਦਾਵੰਦ ਜੀ, ਹਰ ਇੱਕ ਬਿਮਾਰੀ, ਕਮੀ ਘਟੀ ਕਮਜ਼ੋਰੀ ਤੋਂ ਹਰ ਇੱਕ ਭੈਣ ਭਰਾ ਨੂੰ ਆਜ਼ਾਦ ਕਰੋ ਪਰਮੇਸ਼ਵਰ ਜੀ। ਜੋ ਰਾਤ ਦੇ ਸਮੇਂ ਪਰਮੇਸ਼ਵਰ ਜੀ ਭੈਣ ਭਰਾ ਸੌ ਨਹੀਂ ਪਾਉਂਦੇ ਖੁਦਾਵੰਦ ਜੀ, ਕਿਸੇ ਬਿਮਾਰੀ, ਚਿੰਤਾ, ਬੋਝ ਦੇ ਕਾਰਨ ਖੁਦਾ, ਅੱਜ ਇਹਨਾਂ ਦੀ ਹਰ ਇੱਕ ਚਿੰਤਾ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਲਓ ਮੇਰੇ ਪਰਮੇਸ਼ਵਰ ਜੀ, ਕਿਉਂਕਿ ਖੁਦਾ ਤੁਸੀਂ ਕਿਹਾ ਤੁਸੀਂ ਚਿੰਤਾ ਨਾ ਕਰੋ। ਪਰਮੇਸ਼ਵਰ ਜੀ, ਤੁਸੀਂ ਕਿਹਾ ਕਿ ਤੁਸੀਂ ਆਪਣੀ ਸਾਰੀ ਚਿੰਤਾ ਮੈਨੂੰ ਸੌਂਪ ਦਿਓ, ਤੁਸੀਂ ਕਿਹਾ ਮੈਨੂੰ ਤੁਹਾਡਾ ਖਿਆਲ ਹੈ, ਫਿਕਰ ਹੈ ਮੇਰੇ ਮਹਾਨ ਪਰਮੇਸ਼ਵਰ। ਸੱਚਮੁੱਚ ਖੁਦਾ ਤੂੰ ਸਾਡੇ ਜਿੰਨੀ ਰਾਖੀ ਸਾਡੀ ਕੋਈ ਵੀ ਨਹੀਂ ਕਰ ਸਕਦਾ ਮੇਰੇ ਪਰਮੇਸ਼ਵਰ ਜੀ। ਤੁਸੀਂ ਸਾਡੀ ਜ਼ਿੰਦਗੀਆਂ ਨੂੰ ਆਪਣੇ ਹੱਥਾਂ ਦੇ ਵਿੱਚ ਲਓ ਮੇਰੇ ਖੁਦਾਵੰਦ ਜੀ। ਸੱਚਮੁੱਚ ਸਾਡੇ ਇਰਦ ਗਿਰਦ ਆਪਣੇ ਸਵਰਗੀ ਦੂਤਾਂ ਦੀ ਵਾੜ ਨੂੰ ਲਗਾਓ ਪਰਮੇਸ਼ਵਰ ਜੀ। ਹਰ ਇੱਕ ਭੈਣ ਭਰਾ ਜੋ ਚਿੰਤਾ ਦੇ ਵਿੱਚ ਆ ਖੁਦਾ, ਅੱਜ ਉਹਨਾਂ ਦੀ ਚਿੰਤਾਵਾਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰ ਦਿੰਦੇ ਹਾਂ।
ਰੱਦ ਕਰ ਦਿੰਦੇ ਹਾਂ ਖੁਦਾ। ਜਿੰਨੇ ਭੈਣਾਂ ਭਰਾਵਾਂ ਦੇ ਕੋਈ ਕੰਮ ਰੁਕੇ ਹੋਏ ਨੇ ਪਰਮੇਸ਼ਵਰ, ਹਰ ਇੱਕ ਕੰਮ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਬਲੈਸ ਕਰਦੇ ਆ ਮੇਰੇ ਖੁਦਾਵੰਦ ਜੀ। ਇਹਨਾਂ ਭੈਣਾਂ ਭਰਾਵਾਂ ਦੇ ਹੱਥਾਂ ਪੈਰਾਂ ਨੂੰ ਮੁਬਾਰਕ ਕਰੋ ਪਰਮੇਸ਼ਵਰ, ਸਾਡੇ ਸਾਰਿਆਂ ਦੇ ਕੰਮਾਂ ਨੂੰ ਸਫਲ ਕਰੋ ਮੇਰੇ ਮਹਾਨ ਖੁਦਾਵੰਦ ਜੀ। ਪਰਮੇਸ਼ਵਰ, ਸਾਨੂੰ ਆਪਣੇ ਨਾਮ ਦੇ ਨਾਲ ਜੋੜ ਕੇ ਰੱਖੋ ਮੇਰੇ ਜ਼ਿੰਦਾ ਜਲਾਲੀ ਖੁਦਾ। ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਸਮਰਥੀ ਪਰਮੇਸ਼ਵਰ ਜੀ। ਪ੍ਰਾਰਥਨਾ ਕਰਦੀ ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਪਰਮੇਸ਼ਵਰ, ਹਰ ਇੱਕ ਭੈ ਭੈਣ ਭਰਾ ਨੂੰ, ਹਰ ਇੱਕ ਬੱਚੇ ਨੂੰ, ਬਜ਼ੁਰਗ ਨੂੰ ਪਰਮੇਸ਼ਵਰ ਤੁਸੀਂ ਆਪਣੇ ਹੱਥਾਂ ਵਿੱਚ ਸੰਭਾਲੋ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਕਿਸੇ ਵੀ ਭੈਣ ਭਰਾ ਨੂੰ ਛੋਹਣੇ ਨਾ ਪਾਏ, ਕਿਸੇ ਬੱਚੇ ਬਜ਼ੁਰਗ ਨੂੰ ਵੀ ਛੋਹਣੇ ਨਾ ਪਾਏ ਮੇਰੇ ਪਰਮੇਸ਼ਵਰ ਜੀ। ਇਹਨਾਂ ਦੇ ਘਰਾਂ ਦੇ ਮਾਲ ਡੰਗਰ ਤੱਕ ਵੀ ਪਰਮੇਸ਼ਵਰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾਵੰਦ ਜੀ। ਮੇਰੇ ਜ਼ਿੰਦਾ ਸਮਰਥੀ ਪਰਮੇਸ਼ਵਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ, ਸਾਨੂੰ ਧਰਮੀਆਂ ਦੀ ਸੰਗਤੀ ਦਿਓ ਮੇਰੇ ਖੁਦਾ। ਸੱਚਮੁੱਚ ਪਰਮੇਸ਼ਵਰ ਜੀ, ਚਾਹੇ ਸਾਡੇ ਨਾਲ ਥੋੜ੍ਹੇ ਹੀ ਲੋਕ ਜੁੜਨ, ਪਰ ਸਾਰੇ ਦੇ ਸਾਰੇ ਧਰਮੀ ਲੋਕ ਜੁੜਨ ਮੇਰੇ ਪਰਮੇਸ਼ਵਰ ਜੀ, ਜੋ ਅਸੀਂ ਪਰਮੇਸ਼ਵਰ ਤੁਹਾਡੇ ਸਵਰਗ ਰਾਜ ਤੱਕ ਜਾ ਸਕੀਏ ਮੇਰੇ ਮਹਾਨ ਪਰਮੇਸ਼ਵਰ ਜੀ। ਦਇਆ ਕਰੋ, ਕਿਰਪਾ ਕਰੋ ਜ਼ਿੰਦਾ ਸਮਰਥੀ ਖੁਦਾ। ਤੁਹਾਡਾ ਧੰਨਵਾਦ ਕਰਦੀ ਹਾਂ ਪਰਮੇਸ਼ਵਰ ਜੀ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਬਿਸਤਰਿਆਂ ਤੇ ਜਾਣ ਖੁਦਾਵੰਦ ਜੀ, ਪ੍ਰਭੂ ਜੀ ਇਹਨਾਂ ਦੀ ਰਾਖੀ ਕਰਨਾ, ਤੁਹਾਡੇ ਸਵਰਗੀ ਦੂਤ ਇਹਨਾਂ ਦੇ ਇਰਦ ਗਿਰਦ, ਬਿਸਤਰਿਆਂ ਦੇ ਇਰਦ ਗਿਰਦ ਪਰਮੇਸ਼ਵਰ ਜੀ ਇਹਨਾਂ ਦੀ ਰਾਖੀ ਕਰਨ ਖੁਦਾ। ਸੱਚਮੁੱਚ ਇਹਨਾਂ ਘਰਾਂ ਪਰਿਵਾਰਾਂ ਦੀ ਰਾਖੀ ਕਰਨ ਪਰਮੇਸ਼ਵਰ ਜੀ। ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਚੱਲਦਾ ਫਿਰਦਾ ਨਜ਼ਰ ਆਵੇ ਮੇਰੇ ਖੁਦਾ। ਪਰਮੇਸ਼ਵਰ ਜੀ, ਸੱਚਮੁੱਚ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ। ਹਰ ਇੱਕ ਘਰ ਨੂੰ ਪਰਮੇਸ਼ਵਰ ਤੁਸੀਂ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਨਾ ਘਰਾਂ ਵਿੱਚ ਐਂਟਰ ਨਾ ਹੋਣੇ ਪਾਏ ਖੁਦਾਵੰਦ ਜੀ। ਹਰ ਇੱਕ ਲੜਾਈ ਝਗੜਾ ਕਲੇਸ਼ ਦਾ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰ ਦਿੰਦੇ ਹਾਂ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ। ਆਪਸੀ ਮਿਲਵਰਤਨ ਪਰਮੇਸ਼ਵਰ ਜੀ ਬਣਾਏ ਰੱਖਣਾ ਮੇਰੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਅਸੀਂ ਤੁਹਾਡੇ ਨਾਲ ਗੂੜਾ ਪਿਆਰ ਰੱਖਣ ਵਾਲੇ ਹੋ ਜਾਈਏ ਪਰਮੇਸ਼ਵਰ ਜੀ। ਔਰ ਪ੍ਰਭੂ ਜੀ, ਅਸੀਂ ਰਾਤ ਦੇ ਵੇਲੇ ਖੁਦਾਵੰਦ ਜੀ ਗੂੜੀ ਤੇ ਮਿੱਠੀ ਨੀਂਦ ਨੂੰ ਲਈਏ ਮੇਰੇ ਖੁਦਾ। ਕੋਈ ਵੀ ਵੈਰੀ ਦੀ ਸ਼ਕਤੀ ਸਾਡੀ ਨੀਂਦ ਨੂੰ ਡਿਸਟਰਬ ਨਾ ਕਰਨੇ ਪਾਏ ਮੇਰੇ ਪਰਮੇਸ਼ਰ। ਪਰ ਪ੍ਰਭੂ ਜੀ, ਅਸੀਂ ਸ਼ਾਂਤੀ ਦੇ ਨਾਲ ਲੇਟਦਿਆਂ ਹੀ ਸੌਂ ਜਾਈਏ ਮੇਰੇ ਖੁਦਾ। ਔਰ ਪਰਮੇਸ਼ਰ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ ਖੁਦਾ। ਸੁਬਹ ਜਲਦੀ ਉੱਠੀਏ ਤੁਹਾਡੀ ਹਜ਼ੂਰੀ ਦੇ ਵਿੱਚ ਪਹੁੰਚਣ ਦੇ ਲਈ ਮੇਰੇ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ। ਸਵਰਗ ਰਾਜ ਤੋਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਗੂੜੀ ਤੇ ਮਿੱਠੀ ਨੀਂਦ ਦਿਓ ਖੁਦਾ। ਆਪਣੇ ਪ੍ਰਭੂ ਜੀ ਗੁੱਝੇ ਭੇਦਾਂ ਦੇ ਪ੍ਰਭੂ ਜੀ ਆਪਣੇ ਵਚਨਾਂ ਦੇ ਗੁੱਝੇ ਭੇਦਾਂ ਨੂੰ ਸਾਰਿਆਂ ਤੇ ਹੀ ਪ੍ਰਗਟ ਕਰਨਾ ਖੁਦਾਵੰਦ ਜੀ। ਸੁਪਨਿਆਂ ਦੇ ਰਾਹੀਂ ਸਭਨਾਂ ਦੇ ਨਾਲ ਗੱਲਬਾਤ ਕਰਨਾ ਪਰਮੇਸ਼ਵਰ ਜੀ। ਦਇਆ ਕਰਨਾ, ਕਿਰਪਾ ਕਰਨਾ। ਜਿੱਦਾਂ ਤੁਸੀਂ ਸਾਰਾ ਦਿਨ ਸੰਭਾਲ ਕੇ ਰੱਖਿਆ, ਰਾਤ ਦੇ ਪੂਰੇ ਸਮੇਂ ਨੂੰ ਤੁਹਾਡੇ ਪਾਕ ਸਮਰਥੀ ਹੱਥਾਂ ਵਿੱਚ ਸੌਂਪਦੇ ਹੋਏ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।